ਖੁਸ਼ੀ ਦਾ ਦਿਨ ਹੈ ਕਿ ਸਾਡੇ ਹਲਕੇ ਦੀ ਸ਼ਾਨ ਸਰਦਾਰ ਹਰਜਿੰਦਰ ਸਿੰਘ ਜੀ ਬੇਦੀ ਆਈਐਸ ਜਿਹੜੇ ਏਡੀਸੀ ਗੁਰਦਾਸਪੁਰ ਨੇ ਸਾਡੇ ਐਸਟੀਐਮ ਸਾਹਿਬ ਜਸਪਿੰਦਰ ਸਿੰਘ ਜੀ ਔਰ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਗਲੜੀ ਪਿੰਡ ਦੇ ਵਿੱਚ ਆ ਪਾਇਲਟ ਪ੍ਰੋਜੈਕਟ ਦੇ ਤੌਰ ਦੇ ਉੱਤੇ ਇੱਕ ਆ ਮਸ਼ੀਨ ਲਗਾਈ ਗਈ ਜਿਹੜੀ ਗਿੱਲਾ ਤੇ ਗਿੱਲੇ ਕੂੜੇ ਨੂੰ ਕ੍ਰਸ਼ ਕਰਕੇ ਤੇ ਉਹਨੂੰ ਰੂੜੀ ਦੇ ਵਿੱਚ ਖਾਦ ਦੇ ਵਿੱਚ ਤਬਦੀਲ ਕਰੇਗੀ ਔਰ ਪਿੰਡ ਦੇ ਵਿੱਚ ਜਿਹੜਾ ਕੂੜਾ ਕਰਕਰ ਦਾ ਗੰਦਗੀ ਹੈ ਉਹਨੂੰ ਸਫਾਈ ਕਰਨ ਦੇ ਵਿੱਚ ਪੂਰੀ ਸਹਾਇਤਾ ਹੋਵੇਗੀ ਇਹ ਮੈਂ ਸਮਝਦਾ ਕਿ ਸਾਡੇ ਜ਼ਿਲ੍ਹੇ ਦਾ ਇਹ ਪਹਿਲੀ ਮਸ਼ੀਨ ਜਿਹੜੀ ਇੱਥੇ ਗਲੜੀ ਪਿੰਡ ਕਿਉਂਕਿ ਗਲੜੀ ਪਿੰਡ ਸਾਡਾ ਬਹੁਤ ਹਿਸਟੋਰੀਕਲ ਪਿੰਡ ਹੈ ਔਰ ਬਾਬਾ ਜੀ ਦੀ ਚਰਨਸ਼ੋ ਇਹ ਧਰਤੀ ਹੈ ਬੜੀ ਮਾਨਤਾ ਹੈ ਇਸ ਪਿੰਡ ਦੀ ਔਰ ਇਸ ਪਿੰਡ ਦੇ ਵਿੱਚੋਂ ਸ਼ੁਰੂਆਤ ਕਰਨਾ ਮੈਂ ਸਮਝਦਾ ਕਿ ਬਾਬਾ ਜੀ ਕੋਲ ਅਸ਼ੀਰਵਾਦ ਲੈ ਕੇ ਤੇ ਜ਼ਿਲ੍ਹੇ ਦੇ ਵਿੱਚ ਕੰਮ ਕਰਨ ਦੀ ਇਹ ਸ਼ੁਰੂਆਤ ਹੋਈ ਹੈ ਸੋ ਇਹ ਡੀਸੀ ਸਾਹਿਬ ਦਾ ਇਹਨਾਂ ਦੀ ਟੀਮ ਦਾ ਸਾਰਾ ਸਾਡੀ ਪੰਚਾਇਤ ਸਾਰੀ ਨਾਲ ਇਕੱਠੇ ਹੋ ਕੇ ਸਾਰੇ ਇਹ ਪ੍ਰੋਜੈਕਟ ਜਿਹੜਾ ਉਹ ਚੱਲ ਰਿਹਾ ਹੈ ਸਾਡੇ ਵੀਡੀਓ ਸਾਹਿਬ ਸਾਡੇ ਨਾਲ ਕੀ ਨਾਂ ਦਾ ਬੜਾ ਇੰਟਰਸਟ ਲੈ ਰਹੇ ਨੇ ਸੋ ਇਸ ਐ ਸਮਿਨਾ ਕਿ ਇਸ ਤਰ੍ਹਾਂ ਦੇ ਪ੍ਰੋਜੈਕਟ ਸਾਰੇ ਜ਼ਿਲ੍ਹੇ ਦੇ ਵਿੱਚ ਵੱਡੇ ਵੱਡੇ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ ਨੇ ਤਾਂ ਜੋ ਜਿਹੜੇ ਪਿੰਡਾਂ ਦੇ ਵਿੱਚ ਗੰਦਗੀ ਜਿਹੜੀ ਆ ਸਾਡੇ ਸਤਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸੋਚ ਆ ਕਿ ਅਸੀਂ ਪੰਜਾਬ ਨੂੰ ਸਾਫ਼ ਸੁਥਰਾ ਪੰਜਾਬ ਬਣਾਣਾ ਰੰਗਲਾ ਪੰਜਾਬ ਬਣਾਣਾ ਉਸ ਦੀ ਪਹਿਲੀ ਕੜੀ ਨਾਲ ਕਿ ਸਾਫ਼ ਸਫਾਈ ਦੇ ਤੌਰ ਤੇ ਇਸ ਤਰ੍ਹਾਂ ਦੀਆਂ ਮਸ਼ੀਨਾਂ ਲੱਗਣ ਔਰ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਗੰਦਗੀ ਦੀ ਸਫਾਈ ਹੁੰਦੀ ਰਵੇ। ਇਹ ਮਾਨ ਮਹਿਸੂਸ ਹੋ ਰਿਹਾ ਹੈ। ਇੱਕ ਖੁਸ਼ੀ ਵਾਲੀ ਗੱਲ ਹੈ ਕਿ ਸੋਲਿਡ ਵੇਸਟ ਮੈਨੇਜਮੈਂਟ ਸਿਸਟਮ ਜਿਹੜਾ ਹਮੇਸ਼ਾ ਪਿੰਡਾਂ ਦਾ ਇੱਕ ਮੈਂ ਕਿ ਸਭ ਤੋਂ ਵੱਡਾ ਜਿਹੜਾ ਮੁੱਦਾ ਆ ਉਹ ਕੂੜੇ ਦਾ ਜਿਹੜਾ ਸਮਾਧਾਨ ਕੂੜੇ ਦਾ ਹੱਲ ਮੈਂ ਇਹ ਦੱਸਣਾ ਚਾਹਾਂਗਾ ਕਿ ਅੱਜ ਗੱਲ ੜੀ ਵਿਖੇ ਅਸੀਂ ਇੱਕ ਮਸ਼ੀਨ ਲਗਾਈ ਹੈ ਬੜੀ ਹੀ ਨਵੇਕ ਲੈ ਜਾ ਉਪਰਾਲਾ ਕੋਈ 1.5 ਲੱਖ ਦੀ ਮਸ਼ੀਨ ਹੈ ਜਦੋਂ ਮੇਰਾ ਤਾਲਮੇਲ ਹੋਇਆ ਉਹਨਾਂ ਨੇ ਇਹ ਦੱਸਿਆ ਕਿ ਇਹ ਮਸ਼ੀਨ ਜਿਹੜੀ ਹੈ 10 ਘੰਟੇ ਦੇ ਵਿੱਚ ਸਾਡਾ ਜਿਹੜਾ ਗਿੱਲਾ ਕੂੜਾ ਹੈ ਉਹਨੂੰ ਖਾਚ ਕਨਵਰਟ ਕਰ ਦਿੰਦੀ ਹੈ ਇਹ ਬੜੀ ਵੱਡੀ ਗੱਲ ਹੈ ਪਹਿਲਾਂ ਹੁਣ ਸਾਰੇ ਸਾਰੇ ਜਿੰਨੇ ਵੀ ਪਿੰਡ ਹੈ ਉਹਨਾਂ ਵਿੱਚ ਪਿੱਟਾਂ ਬਣਾਈਆਂ ਜਾ ਰਹੀਆਂ ਜਿਹੜੀ ਤਕਰੀਬਨ ਕਪੂਤ ਬਣਾਉਣ ਚ 2 ਤੋਂ 3 ਮਹੀਨੇ ਲੱਦੀਆਂ ਉਡੀ ਅੱਜ ਦਿੱਕਤ ਇਹ ਹੈ ਕਿ ਹਰ ਘਰ ਦਾ ਕੂੜਾ ਰੈਗੂਲਰਲੀ ਪ੍ਰੋਡਿਊਸ ਹੋ ਰਿਹਾ ਜਦੋਂ ਇਹ ਪਿੰਡਾਂ ਤੱਕ ਜਾਂਦਾ ਉਹ ਜਿਹੜਾ ਕੂੜਾ ਬਹੁਤ ਵੱਧ ਜਾਂਦਾ ਜਿਹਰੇ ਕਰਕੇ ਹੋਰ ਹੱਲ ਨਹੀਂ ਹੁੰਦਾ ਅੱਜ ਜਿਹੜਾ ਸੋਲਿਡ ਵੇਸ ਮੈਨੇਜਮੈਂਟ ਸਿਸਟਮ ਗੱਲ ਦੀ ਸ਼ੁਰੂ ਕੀਤਾ ਗਿਆ ਇਹ ਇਹ ਹੈ ਕਿ ਇਹ ਮਸ਼ੀਨ ਜਿਹੜੀ ਹੈ ਸ਼ੁਰੂ ਕੀਤੀ ਗਈ ਨਾਲ ਅਸੀਂ ਘਰ ਘਰ ਤੋਂ ਕੂੜਾ ਚੁੱਕਣ ਲਈ ਜਿਹੜੇ ਟਰਾਈਸਾਈਕਲ ਦਿੱਤੇ ਨੇ ਉਹ ਵਿਦ ਪਾਰਟੀਸ਼ਨ ਗਿੱਲਾ ਤੇ ਸੁੱਕਾ ਕੂੜਾ ਜਿਹੜੇ ਮੁੜੇ ਨਾਲ ਅਸੀਂ ਜਿਹੜੇ ਪਿੰਡ ਦੇ ਮੁੜੇ ਉਹ ਹਾਇਰ ਕੀਤੇ ਆ ਉਹਨਾਂ ਨੂੰ ਅਸੀਂ ਤਨਖਾਹ ਤੇ ਰੱਖਿਆ ਜਿਹੜੇ ਘਰ ਘਰ ਜਾ ਕੇ ਕੂੜਾ ਚੁੱਕਣਗੇ ਤੀਸਰੀ ਗੱਲ ਇਹ ਹੈ ਕਿ ਅੱ ਸਾਡੇ ਨਾਲ ਹਲਕਾ ਇੰਚਾ ਸ਼ਮਸ਼ੀਰ ਜੀ ਨੇ ਹੋਰ ਸਾਡੇ ਨਾਲ ਐਸਟੀਐਮ ਸਹਿਬਾਨ ਬੀਡੀਪੀਓ ਸਾਹਿਬ ਜਨੇ ਵੀ ਅਫਸਰ ਸਹਿਬਾਨ ਨੇ ਅਸੀਂ ਲੋਕਾਂ ਨੂੰ ਪ੍ਰੇਰਿਤ ਕੀਤਾ ਕਿਉਂ ਅਸੀਂ ਸਾਫ ਸੁਥਰਾ ਰੱਖਣਾ ਹੈ ਉਹਰੇ ਨਾਲ ਲੋਕਾਂ ਵੱਲੋਂ ਮੰਗ ਸੀ ਕਿ ਸਾਨੂੰ ਘਰਾਂ ਲਈ ਵੀ ਜਿਹੜੇ ਡਸਟਮੀ ਦਿੱਤੇ ਜਾਣ ਉਹ ਵੀ ਅਸੀਂ ਦੇ ਰਹੇ ਹਾਂ ਮੈਂ ਕਵਾਂਗਾ ਕਿ ਇਹ ਪੂਰਾ ਸਿਸਟਮ ਆਪਣੇ ਸੋਰਸ ਤੋਂ ਲੈ ਕੇ ਲਾਸਟ ਤੱਕ ਅਸੀਂ ਜਿਹੜਾ ਇੱਕ ਚੈਨਲ ਪੂਰਾ ਕ੍ਰੀਏਟ ਕੀਤਾ ਗੱਲੜੀ 'ਚ ਇਹਦੇ ਵਿੱਚ ਕੀ ਹੈ ਕਿ ਜਿੰਨਾ ਵੀ ਗਿੱਲਾ ਤੇ ਸੁੱਕਾ ਕੂੜਾ ਆਏਗਾ ਸੁੱਕਾ ਕੂੜਾ ਵਿਕ ਜਾਏਗਾ ਗਿੱਲਾ ਕੂੜਾ ਜਿਹੜਾ ਇਹਦੇ 'ਚ ਖਾਦ ਬਣ ਜਾਏਗਾ ਜਿਹੜਾ ਕੋਈ ਵੀ ਕਿਸਾਨ ਵੀਰ ਕੋਈ ਵੀ ਘਰ ਜਿਹੜਾ ਇੱਥੋਂ ਫ੍ਰੀ ਆਫ ਕੋਸ ਲੈ ਕੇ ਜਾ ਸਕਦਾ ਹੈ ਉਹਦੇ ਨਾਲ ਕੀ ਹੈ ਕਿ ਜਿੱਦਾਂ ਡੇਲੀ ਪ੍ਰੋਡਿਊਸ ਕੂੜਾ ਹੋ ਰਿਹਾ ਉਹ ਖਤਮ ਹੋ ਜਾਏਗਾ ਇਹ ਗੱਲੜੀ 'ਚ ਨਵੇਕਲਾ ਉਪਰਾਲਾ ਅਸੀਂ ਚਾਹੁੰਦੇ ਹਾਂ ਕਿ ਇਹ ਉਪਰਾਲਾ ਜਿਹੜਾ ਹਰ ਪਿੰਡ 'ਚ ਪਹੁੰਚੇ ਅਡੇ ਹਾਰੇ ਗੁਰਦਾਸਪੁਰੇ ਪਿੰਡ ਚ ਪਹੁੰਚੇ ਮੇਰੇ ਸਾਰੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਇੱਕ ਵਾਰੀ ਜਰੂਰ ਪ੍ਰੋਜੈਕਟ ਨੂੰ ਆਣ ਕੇ ਵੇਖ ਕੇ ਜਾਓ ਤਾਂ ਜੋ ਉਹਨੂੰ ਸਮਝੋ ਜੇ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹਨੂੰ ਰੈਪਲੀਕੇਟ ਕਰੋ ਤਾਂ ਜੋ ਸਾਡੇ ਪਿੰਡ ਵੀ ਸ਼ਾਰਾ ਵਰਗੇ ਹੋ ਸਕਣ ਪਿੰਡਾਂ ਦਾ ਜਿਹੜਾ ਕੂੜੇ ਦਾ ਮਸਲਾ ਹੈ ਉਹ ਹੱਲ ਹੋ ਸਕੇ ਤਾਂ ਅਸੀਂ ਰਲ ਮਿਲ ਕੇ ਜਿਹੜੇ ਆਪਣੇ ਪਿੰਡਾਂ ਨੂੰ ਜਿਹੜਾ ਸਾਫ਼ ਸੁਥਰਾ ਹਰਿਆ ਭਰਿਆ ਤੇ ਕੂੜਾ ਅਜਿਹੇ ਤਿਹੜਾ ਉਹ ਬਣਾਈਏ ਤਾਂ